ਇਸ ਵੇਲੇ ਮੈਂ ਖੜੀ ਹਾਂ ਚੰਡੀਗੜ੍ਹ ਸੈਕਟਰ ਇੱਕੀ ਦੇ petrol ਪੰਪ ਤੇ। petrol ਤੇ ਡੀਜ਼ਲ ਦੀ ਜੇਕਰ ਗੱਲ ਕਰੀਏ, ਇੱਕ ਵਾਰ ਫਿਰ petrol ਤੇ ਡੀਜ਼ਲ ਮਹਿੰਗੇ ਹੋਏ ਨੇ। ਇੱਕ ਰੁਪਏ ਉਨੱਤਰ ਪੈਸੇ ਮਹਿੰਗਾ ਹੋਇਆ ਹੈ petrol, ਜਿਹੜਾ ਕਿ ਪਹਿਲਾਂ ਬਹੱਤਰ ਰੁਪਏ ਪੰਜਾਹ ਪੈਸੇ ਪ੍ਰਤੀ ਲੀਟਰ ਵਿੱਚ ਚੰਡੀਗੜ੍ਹ ਵਿੱਚ ਮਿਲ ਰਿਹਾ ਸੀ, ਹੁਣ ਚੁਹੱਤਰ ਰੁਪਏ ਉੱਨੀ ਪੈਸੇ ਮਿਲੇਗਾ। ਜੇਕਰ ਗੱਲ ਕਰੀਏ ਡੀਜ਼ਲ ਦੀ ਤੇ ਪੰਜਾਹ ਪੈਸੇ ਡੀਜ਼ਲ ਵਿੱਚ ਵੀ ਵਾਧਾ ਹੋਇਆ। ਪਹਿਲਾਂ ਅਠਾਵਨ ਰੁਪਏ ਬੱਤੀ ਪੈਸੇ ਦਾ ਮਿਲ ਰਿਹਾ ਸੀ, ਲੇਕਿਨ ਹੁਣ ਪੰਜਾਹ ਪੈਸੇ ਵੱਧ ਲੱਗਣਗੇ ਤੇ ਤੁਹਾਨੂੰ ਪ੍ਰਤੀ ਲੀਟਰ ਡੀਜ਼ਲ ਤਾਂ ਹੀ ਮਿਲ ਪਾਏਗਾ। petrol ਤੇ ਡੀਜ਼ਲ ਦੇ ਵਧਣ ਦਾ ਕਾਰਨ ਇਹ ਹੈ ਕਿ ਅੰਤਰਰਾਸ਼ਟਰੀ ਮਾਰਕੀਟ ਵਿੱਚ ਚਾਰ ਡਾਲਰ ਪ੍ਰਤੀ ਬੈਰਲ ਮਹਿੰਗਾ ਹੋਇਆ ਤੇਲ। petrol ਮਹਿੰਗਾ ਹੁਆ ਹੈ, ਕਿੰਨੇ ਕਿੰਨੀ ਤੁਹਾਡੇ ਬਜਟ ਤੇ ਇਫੈਕਟ ਪਏਗਾ?
ਕੋਈ ਖਾਸ ਫਰਕ ਨਹੀਂ ਪਏਗਾ, ਠੀਕ ਚੱਲ ਰਿਹਾ ਜੋ ਹੈ।
ਪਹਿਲਾਂ ਜਿਹੜੀ ਮਹਿੰਗਾਈ ਹੋ ਰਹੀ ਸੀ, petrol ਬਾਰ-ਬਾਰ ਮਹਿੰਗਾ ਕੀਤਾ ਜਾ ਰਿਹਾ ਸੀ,
ਉਹ ਹੌਲੀ ਹੌਲੀ ਮੋਦੀ ਜੀ ਕਰ ਦੇਣਗੇ ਠੀਕ ਸਭ, ਟਾਈਮ ਲੱਗੇਗਾ ਉਹਨਾਂ ਨੂੰ ਥੋੜਾ। ਹਾਂ।
ਤੇ ਮੋਦੀ ਸਰਕਾਰ ਤੋਂ ਕਾਫੀ ਉਮੀਦਾਂ ਜਤਾਈਆਂ ਜਾ ਰਹੀਆਂ, ਲੇਕਿਨ petrol ਤੇ ਡੀਜ਼ਲ ਮਹਿੰਗਾ ਜ਼ਰੂਰ ਹੋਇਆ। ਕਿੰਨਾ ਫਰਕ ਪਏਗਾ ਤੁਹਾਡੇ budget?
Uh, putting together all the vehicles we have in home, I think it will definitely uh, expense more by two to three hundred per month. Yeah, so it is a definitely salt on the wounds. Everything, prices of everything is increasing. So definitely it's a salt on the wounds. So government should look into that.
ਆਹੀ ਨਹੀਂ, ਜਦਕਿ ਰੁਪਏ ਤੇ ਡਾਲਰ ਦਾ ਐਕਸਚੇਂਜ ਰੇਟ ਵੀ ਘਟਿਆ, ਜਿਸ ਦੇ ਕਾਰਨ ਇਹਨਾਂ ਮਹਿੰਗਾ ਹੋਇਆ petrol ਤੇ ਡੀਜ਼ਲ, ਤੇ ਪੂਰੇ ਭਾਰਤ ਵਿੱਚ ਇੱਕ ਰੁਪਏ ਉਨੱਤਰ ਪੈਸੇ ਮਹਿੰਗਾ ਹੋ ਚੁੱਕਿਆ ਹੈ petrol ਪ੍ਰਤੀ ਲੀਟਰ। ਸ਼ਵੇਤਾ ਸ਼ਰਮਾ, ABP Sanjha, ਚੰਡੀਗੜ੍ਹ।